ਪੌਦੇ ਸੜ ਗਏ ਜੀ ਸਾਰੇ। ਆਹ ਸਾਰਾ ਦੇਖੋ, ਸਾਰਾ ਫਲ ਸਾਰਾ ਗੰਦਾ ਹੋ ਗਿਆ, ਸਾਰਾ ਫਲ।
ਕੱਲਾ ਕੱਲਾ ਟਮਾਟਰ ਦੇਖੋ ਕੀ ਹਾਲ ਹੋ ਚੁੱਕਿਆ, ਦੇਖੋ ਸਾਰੇ ਕਾਲੇ ਹੋ ਚੁੱਕੇ ਨੇ, ਸਾਰੇ ਖਰਾਬ ਹੋ ਗਏ ਨੇ।
ਕਹਿੰਦੇ ਬੱਚਿਆਂ ਵਾਂਗੂ ਪਾਲਣੀ ਪੈਂਦੀ ਹੈ, ਜੋ ਕੋਈ ਵੀ ਫਸਲ ਹੁੰਦੀ ਹੈ ਉਹਦੇ ਤੇ ਟਾਈਮ ਲਾਣਾ ਪੈਂਦਾ ਹੈਗਾ, ਮਿੱਟੀ ਨਾਲ ਮਿੱਟੀ ਹੋ ਕੇ ਕਿਸਾਨ ਕੰਮ ਕਰਦਾ।
ਹਾਂਜੀ। ਇਹ ਸਾਡਾ ਬਹੁਤ ਵੱਡਾ ਨੁਕਸਾਨ ਹੈ ਜੀ ਸਾਡਾ, ਇਹ ਕਿਸਾਨਾਂ ਦਾ।
ਸੋ ਟਮਾਟਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਟਮਾਟਰ ਨੇ ਉਹ ਬਿਲਕੁਲ ਹੀ ਜਿਹੜੇ ਨੇ ਕਾਲੇ ਹੋ ਗਏ ਨੇ, ਸੁੱਕ ਕੇ ਇਹ ਜਿਹੜੇ ਸਰੱਕ ਹੋਏ ਹੋਏ ਨੇ।
ਅੰਬਾਲੇ ਤੋਂ 40, 45 ਹਜ਼ਾਰ ਰੁਪਏ ਕਿੱਲੇ ਕੇ, 50,000 ਕਿੱਲੇ ਕੇ ਡੰਡੇ ਲਾਏ, ਫਿਰ ਤਾਰਾਂ ਲਿਆਏ, ਫਿਰ ਤਾਗੇ ਲਾਏ, ਫਿਰ ਲੇਬਰਾਂ ਲਾਈਆਂ, ਪਨੀਰੀ ਬੀਜੀ। ਸਾਨੂੰ 4 ਮਹੀਨੇ ਹੋ ਗਏ ਇਹਨਾਂ ਨੂੰ ਵਾਸਤੇ ਲੱਗਿਆਂ ਨੂੰ। 4 ਮਹੀਨੇ ਤੇ ਬਾਅਦ ਹੀ ਇਹ ਸਾਰੀ ਹੁਣ ਫਸਲ ਤੋੜਨ ਵਾਲੇ ਹੋ ਚੁੱਕੀ ਸੀ। ਮਹੀਨੇ ਨੂੰ, ਇੱਕ ਮਹੀਨੇ ਨੂੰ ਤੋੜਨਾ ਸ਼ੁਰੂ ਕਰ ਦੇਣਾ ਸੀਗਾ, ਦੋ ਪੈਸੇ ਆਣੇ ਸੀਗੇ। ਉਸ ਤੇ ਬਾਅਦ ਤੋਂ ਹੀ ਉਹ ਤੋਂ ਸੜ ਕੇ ਹੁਣ ਸੁਆਹ ਹੋ ਗਿਆ।
ਖੇਤੀ ਨੂੰ ਹਨਾ ਵੀ ਖੇਤੀ ਦਾ ਬਦਲਾਅ ਕਰੋ। ਆ ਬਦਲਾਅ ਕਰਕੇ ਅਸੀਂ ਕੀ ਕੱਢ ਰਹੇ ਇਹਦੇ ਵਿੱਚ ਹੁਣ ਜੀ? ਅਸੀਂ ਪਹਿਲਾਂ ਮੱਕੀ ਲਾਈ ਜੀ ਨਾ ਖੇਤਾਂ 'ਚ, ਮੱਕੀ ਤੋਂ ਬਾਅਦ ਹੁਣ ਅਸੀਂ ਆਹ ਟਮਾਟਰ ਬੀਜੇ ਆ ਜੀ, ਲਾਏ ਆ ਜੀ, ਹਾਂਜੀ, ਤੇ ਸਾਡੇ ਕੁਛ ਨਹੀਂ ਪੱਲੇ ਪਿਆ ਇਹਦੇ 'ਚ। ਬਦਲਾਅ ਦੇ ਅਸੀਂ ਇਹਦੇ ਨਾਲ ਕਣਕ ਝੋਨਾ ਕਰਦੇ ਅਸੀਂ ਆਪਦਾ, ਚਲੋ ਚਲੋ ਸਾਡਾ ਖਰਚਾ ਤਾਂ ਨਿਕਲਦਾ, ਠੀਕ ਹੈ ਨਾ ਜੀ। ਤੇ ਅਸੀਂ ਸਾਰੇ ਮਤਲਬ ਕਿ ਫਸਲਾਂ ਛੱਡ ਕੇ ਆ ਬਦਲਾਅ ਵਾਲੀ ਅਸੀਂ ਸਬਜ਼ੀ ਵਾਲੇ ਪਾਸੇ ਆਏ, ਪਰ ਸਾਨੂੰ ਇਹਦੇ 'ਚ ਕੋਈ ਲਾਭ ਨਹੀਂ ਹੋਇਆ, ਕੋਈ ਨੁਕਸਾਨ ਸਾਡਾ ਹੋ ਗਿਆ ਬਹੁਤ ਜ਼ਿਆਦਾ। ਆ ਮੇਰੇ ਵੀਰ ਦੇ ਇਹਦੇ 7-8 ਏਕੜ ਨੇ, ਇਹਦੇ ਖਰਾਬ ਹੋ ਗਏ ਜੀ। 5 ਏਕੜ ਮੇਰੇ ਕੋਲ ਆ, ਮੇਰਾ ਖਰਾਬ ਹੋ ਗਿਆ ਟਮਾਟਰ ਸਾਰਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅੱਜ ਅਸੀਂ ਗਰਾਊਂਡ ਜ਼ੀਰੋ ਤੋਂ ਪਹੁੰਚੇ ਹੈਗੇ ਹਾਂ ਖੇਤਾਂ ਦੇ ਵਿੱਚ, ਜਿੱਥੇ ਕਿ ਟਮਾਟਰ ਦੀ ਜਿਹੜੀ ਖੇਤੀ ਨੂੰ ਬਿਮਾਰੀ ਪਈ ਹੈਗੀ ਆ। ਅਸੀਂ ਪਟਿਆਲੇ ਦੇ ਹਲਕਾ ਸਨੌਰ ਵਿਖੇ ਹੈਗੇ ਆ, ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਜਿਹੜੀ ਹੈਗੀ ਆ ਕਿਸ ਤਰ੍ਹਾਂ ਦੇ ਨਾਲ ਇਹ ਬੂਟੇ ਮੱਚ ਗਏ ਨੇ। ਇਹ ਇੱਕ ਬਿਮਾਰੀ ਹੈ ਜੋ ਕਿ ਟਮਾਟਰ ਦੇ ਜਿਹੜੇ ਖੇਤਾਂ ਦੇ ਵਿੱਚ ਇਹ ਬਿਮਾਰੀ ਤੁਸੀਂ ਦੇਖ ਸਕਦੇ ਹੋ ਕਿ ਤਣੇ ਵੀ, ਟਮਾਟਰ ਵੀ। ਸੋ ਟਮਾਟਰਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਟਮਾਟਰ ਨੇ ਉਹ ਬਿਲਕੁਲ ਹੀ ਜਿਹੜੇ ਨੇ ਕਾਲੇ ਹੋ ਗਏ ਨੇ, ਸੁੱਕ ਕੇ ਇਹ ਜਿਹੜੇ ਸਰੱਕ ਹੋਏ ਹੋਏ ਨੇ, ਕਿਉਂਕਿ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜੀ ਹੈਗੀ ਆ ਦੋਹਰੀ ਮਾਰ ਝੱਲਣੀ ਪੈ ਰਹੀ ਹੈਗੀ ਆ। ਹਲਕਾ ਸਨੌਰ ਦੇ ਵਿੱਚ ਖੜੇ ਆ, ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜਿਹੜੀ ਭਿਆਨਕ ਬਿਮਾਰੀ ਹੈਗੀ ਹੈ, ਤਕਰੀਬਨ ਲੱਖਾਂ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋ ਗਿਆ। ਇਸ ਤੋਂ ਪਹਿਲਾਂ ਜੇਕਰ ਗੱਲ ਕਰੀ ਜਾਵੇ ਕਣਕ ਦੀ, ਉਹ ਕਣਕ ਵੀ ਬਹੁਤ ਖਰਾਬ ਹੋ ਗਈ ਸੀ, ਇੱਥੇ ਖਰਾਬਾ ਪਿਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗੇ ਆ ਫਲੱਡ ਆ ਗਏ ਸੀਗੇ, ਹੜ੍ਹਾਂ ਦੀ ਮਾਰ ਕਾਰਨ ਕਿਸਾਨਾਂ ਨੂੰ ਖਾਸਾ ਨੁਕਸਾਨ ਹੋਇਆ ਸੀਗਾ। ਸੋ ਹੁਣ ਜਿਹੜੀ ਹੈਗੀ ਆ ਕਿਸਾਨਾਂ ਦੁਆਰਾ ਜਿਹੜਾ ਹੈਗੇ ਆ ਟਮਾਟਰ ਲਗਾਏ ਸੀਗੇ। ਸੋ ਕਈ ਸੌ ਏਕੜ ਜਿਹੜਾ ਹੈਗਾ ਕਿਸਾਨਾਂ ਦੇ ਇਹ ਟਮਾਟਰਾਂ ਦੀ ਫਸਲ ਜਿਹੜੀ ਹੈ ਸੁੱਕ ਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋਇਆ ਵਾ। ਸੋ ਹੋਰ ਕਿਸਾਨ ਵੀਰ ਵੀ ਨੇ, ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ ਕਿ ਆਖਿਰਕਾਰ ਇਹ ਕਿੰਨੇ ਕੁ ਏਕੜ 'ਚ ਇਹ ਜਿਹੜੀ ਬਿਮਾਰੀ ਫੈਲੀ ਹੈਗੀ ਆ। ਸੋ ਜ਼ਿਆਦਾਤਰ ਸਨੌਰ ਏਰੀਆ ਦੇ ਵਿੱਚ ਸਬਜ਼ੀ ਜਿਹੜੀ ਹੈਗੀ ਆ, ਸਬਜ਼ੀ ਦੀ ਖੇਤੀ ਕੀਤੀ ਜਾਂਦੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਕਿਸਾਨ ਵੀਰਾਂ ਨੂੰ ਜਿਹੜੀ ਹੈਗੀ ਆ ਦੋਹਰੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਕਰਦੇ ਹਾਂ ਕਿਸਾਨਾਂ ਨਾਲ ਗੱਲਬਾਤ। ਸੋ ਡੇਲੀ ਪੋਸਟ ਦੀ ਟੀਮ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਦੇ ਕੋਲ ਪਹੁੰਚੀ ਹੈ। ਗਰਾਊਂਡ ਜ਼ੀਰੋ ਦੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਬੂਟੇ ਸੜ ਕੇ ਸੁਆਹ ਹੋਏ ਨੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕਿਹੜਾ ਏਰੀਆ ਬਾਈ ਜੀ?
ਇਹ ਸਨੌਰ ਹੈ ਜੀ, ਹਲਕਾ ਸਨੌਰ ਹੈ ਜੀ।
ਅੱਛਾ, ਕੀ ਦਿੱਕਤ ਕੀ ਹੈ, ਕਿਉਂ ਇਹ ਜਿਹੜੇ ਟਮਾਟਰਾਂ ਦੀ ਖੇਤੀ ਹੈ ਜਿਹੜੀ ਇਸ ਤਰ੍ਹਾਂ ਦੇ ਨਾਲ ਤਬਾਹ ਹੋ ਰਹੀ ਹੈ?
ਬਾਈ ਜੀ, ਇਹ ਨਾ ਬਲਾਈਟ ਕਹਿੰਦੇ ਨੇ ਇਹਨੂੰ, ਬਿਮਾਰੀ ਦਾ ਜਿਹੜਾ ਨਾਂ, ਇਹਦਾ ਨਾਂ ਬਲਾਈਟ ਹੈ ਜੀ। ਇਹ ਨਾ ਪਹਿਲਾਂ ਵੀ ਇਹ ਬਹੁਤ ਵਾਰੀ ਵੈਸੇ ਪਹਿਲਾਂ ਵੀ ਆ ਜਾਂਦੀ ਹੈ ਇਹ ਬਿਮਾਰੀ, ਪਰ ਅੱਗੇ ਨਾ ਲੇਟ ਆਉਂਦੀ ਸੀਗੀ। ਵੀ ਇਹ ਨਾ ਜਦੋਂ ਮਤਲਬ ਕਿ ਅੱਗੇ ਫਰਵਰੀ ਦੇ ਮਤਲਬ ਕਿ ਅੱਧ ਦੇ ਵਿੱਚ ਜਾ ਕੇ ਜਾਂ ਜਨਵਰੀ ਦੇ ਮਤਲਬ ਕਿ ਵੀ ਐਂਡ 'ਚ ਜਾ ਕੇ ਉਦੋਂ ਆਉਂਦੀ ਸੀਗੀ। ਇਸ ਵਾਰ ਇਹ ਥੋੜ੍ਹੀ ਅੱਗੇ ਤੇ ਆ ਗਈ, ਐਡਵਾਂਸ 'ਚ ਆ ਗਈ। ਵੀ ਐਡਵਾਂਸ 'ਚ ਆਉਣ ਕਰਕੇ ਵੀ ਜਿਹੜਾ ਹੁਣ ਸਾਡਾ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਗਿਆ।
ਕਿੰਨੇ ਕੁ ਏਕੜ 'ਚ ਜਿਹੜੇ ਟਮਾਟਰ ਲੱਗੇ ਹੋਏ ਨੇ ਇਸ ਏਰੀਏ?
ਵੀ ਇਸ ਏਰੀਏ ਦੇ ਵਿੱਚ ਲਗਭਗ ਘੱਟੋ ਘੱਟ ਵੀ 2000 ਏਕੜ ਦੇ ਵਿੱਚ, 2000 ਏਕੜ ਦਾ ਟਮਾਟਰ ਦਾ ਲਗਭਗ ਹੋਣਾ ਇਸ ਏਰੀਏ ਸਾਡੇ 'ਚ, ਮਤਲਬ ਜਿਹੜੀ ਫਸਲ ਜਿਹੜੀ ਖਰਾਬ ਹੋਈ ਹੈ ਜੀ।
ਜੀ, ਸੋ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਕਿ ਸਬਜ਼ੀ ਦੀ ਜ਼ਿਆਦਾ ਰਸੋਈ ਹੁੰਦੀ ਹੈ?
ਦੇਖੋ ਜੀ, ਜਿਹੜਾ ਮੇਨ ਹਲਕਾ ਦਾ ਇਹ ਹੈਗਾ ਸਨੌਰ ਹੀ ਹੈ ਜੀ। ਸਨੌਰ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ, ਫਤਿਹਪੁਰ ਹੋ ਗਿਆ, ਆ ਖੁੱਡਾ ਹੋ ਗਿਆ ਜੀ, ਆ ਕਰਤਾਰਪੁਰ, ਆਸਰਪੁਰ, ਇਹ ਸਾਰੇ ਪਿੰਡ ਹੈਗੇ ਜੀ। ਹਾਂ, ਜਿਹੜੇ ਮਤਲਬ ਕਿ ਮਾਰਚ ਦੇ ਵਿੱਚ ਆਏ ਜਿਹੜੇ। ਹਾਂ,
ਪਹਿਲਾਂ ਇਸ ਤੋਂ ਪਹਿਲਾਂ ਜਿਹੜਾ ਕਣਕ ਦੀ ਕਾਫੀ
ਹਾਂ, ਕਣਕ ਦੇ ਵੀ ਮਤਲਬ ਕਿ ਬਿਲਕੁਲ ਕਣਕ ਦਾ ਵੀ ਪਹਿਲਾਂ ਕਾਫੀ ਸਾਡਾ ਨੁਕਸਾਨ ਹੋ ਗਿਆ ਸੀਗਾ।
ਝੋਨੇ 'ਚ ਵੀ ਜੀ
ਹਾਂ, ਚਲ ਝੋਨੇ ਦੇ ਵਿੱਚ ਵੀ ਹੁਣ ਗੜੇਮਾਰੀ ਹੋ ਗਈ ਸੀਗੀ ਉਹਦੇ ਉਦੋਂ ਮਤਲਬ ਕਿ ਸਾਨੂੰ ਹਾਂਜੀ ਹਾਂ, ਹੜ੍ਹ ਤੋਂ ਬਾਅਦ, ਹੜ੍ਹ ਤੋਂ ਪਹਿਲਾਂ ਮਤਲਬ ਕਿ ਬਾਅਦ ਚ ਵਿੱਚ ਨੂੰ ਵੀ ਗੜੇਮਾਰੀ ਵੀ ਹੋਈ ਆ ਸਾਡੇ ਕੋਲ, ਪਰ ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ।
ਪਹਿਲਾਂ ਹੜ੍ਹ ਵੀ ਆ ਗਏ ਸੀਗੇ ਇੱਥੇ, ਕੋਈ ਮੁਆਵਜ਼ਾ ਨਹੀਂ ਮਿਲਿਆ ਗੜੇਮਾਰੀ ਦਾ ਕਹਿੰਦੇ ਸੀਗੇ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਮੁਆਵਜ਼ਾ ਨਹੀਂ ਮਿਲਿਆ।
ਕੋਈ ਐਮਐਲਏ ਆਏ ਤੁਹਾਡੇ ਇੱਥੇ?
ਨਹੀਂ ਨਹੀਂ। ਤੇ ਉਸ ਤੋਂ ਬਾਅਦ ਤਾਂ ਹੁਣ ਜਿਹੜੀ ਸਾਡੀ ਮੇਨ ਫਸਲ ਸੀਗੀ ਟਮਾਟਰਾਂ ਦੀ, ਇਹੀ ਸਾਡੀ ਸੜ ਕੇ ਸੁਆਹ ਹੋ ਗਈ ਜੀ। ਹੁਣ ਤੱਕ ਨਹੀਂ ਸਾਨੂੰ ਕਿਸੇ ਨੇ ਸਾਡੀ ਸਾਰ ਲਈ ਜੀ।